ਕੀ ਨਾਂ ਜੇ ਆਪਣਾ?
ਮੇਰਾ ਨਾਮ ਸੁੱਖਾ ਸਿੰਘ ਹੈ, ਪਿੰਡ ਚੋਹਲਾ ਸਾਹਿਬ।
ਕਿੱਥੋਂ? ਹਾਂਜੀ, ਤੇ ਆਹ ਕੀ ਗੱਲ ਕੀ ਹੋਈ ਸੀ?
ਗੱਲ ਇਹ ਹੋਈ ਆ ਵੀ ਮੁੰਡਾ ਮੇਰਾ ਇੱਥੇ ਅੰਮ੍ਰਿਤਸਰ ਕੰਮ ਕਰਦਾ ਸੀ ਨਿਊ ਐਵਨਿਊ ਤੇ ਕੰਮ ਕਰਦਾ ਸੀ, ਤੇ ਰਾਤੀ ਮੈਂ ਫੋਨ ਲਾਇਆ ਉਹਨੂੰ ਤੇ ਮੈਂ ਪੁੱਤ ਰੋਟੀ ਰਾਟੀ ਖਾ ਲਈ?
ਠੀਕ ਹੈ। ਹਾਂਜੀ।
ਕਹਿੰਦਾ ਡੈਡੀ ਰੋਟੀ ਖਾਣ ਲੱਗੇ ਆ, ਰੋਟੀ ਬਾਹਰੋਂ ਮੰਗਾਈ ਆ। ਮੁੜ ਕੇ ਸਵੇਰੇ ਫਿਰ ਸਾਨੂੰ ਫੋਨ ਲੱਗਾ, ਮੈਂ ਰੇਹੜੀ ਲਿਖ ਕੇ ਚੱਲਿਆ ਕੰਮ ਤੇ, ਤੇ ਕਹਿੰਦੇ ਆਹ ਗੱਲ ਹੋ ਗਈ। ਤੇ ਜੇ ਉੱਥੇ ਫਾਹ ਲਿਆ ਵਾ, ਕੋਈ ਨਿਸ਼ਾਨ ਨਹੀਂ ਗਾ, ਕੋਈ ਉਂਗਲਾਂ ਦਾ ਨਿਸ਼ਾਨ ਨਹੀਂ ਗਾ, ਇਹਦੇ ਉਹ ਪੈਰਾਂ ਦੇ ਵੀ ਨਿਸ਼ਾਨ ਆ, ਲੱਕ 'ਚ ਵੀ ਨਿਸ਼ਾਨ ਆ। ਇਹ ਨੀਲ ਕਿੱਥੋਂ ਪਏ ਆ? ਜੇ ਕਤਲ ਨਹੀਂ ਹੋਇਆ ਤੇ ਫਿਰ ਕੀ ਹੋਇਆ ਵਾ? ਆਤਮ ਹੱਤਿਆ ਤੇ ਉਹਨੇ ਕੀਤੀ ਨਹੀਂ ਗੀ।
ਕੀ ਲੱਗਦਾ ਕਿਸੇ ਨੇ ਮਾਰਿਆ ਇਹਨੂੰ?
ਇਹ ਮਾਰਿਆ ਵਾ, ਇਹ ਮਾਰੇ ਤੋਂ ਬਗੈਰ ਨਹੀਂ ਗਾ ਕੰਮ।
ਉੱਥੇ ਕਾਹਦਾ ਕੰਮ ਕਰਦਾ ਸੀ ਇਹ?
ਕੰਮ ਇਹ ਲੱਕੜ ਦਾ ਕੰਮ ਕਰਦਾ, ਇਹ ਬੈੱਡ ਬੁੱਡ ਕੋਠੀਆਂ।
ਕਿੰਨੇ ਚਿਰ ਤੋਂ ਕੰਮ ਕਰਨ ਡਿਆ?
ਕਿੰਨੇ ਚਿਰ ਤੋਂ ਇੱਥੇ ਆਇਆ ਸੀ ਪਿੰਡੋਂ?
ਇਹ ਇੱਥੇ ਪੰਜ ਸੱਤ ਦਿਨ ਹੀ ਹੋਏ, ਹਫ਼ਤਾ ਕੀ ਹੋ ਗਿਆ।
ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਕਿ ਹਾਂ ਵੀ?
ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ, ਸਾਡੇ ਨਾਲ ਰੋਜ਼ ਹੱਸਦਾ ਖੇਡਦਾ, ਰੋਜ਼ ਬੋਲਦਾ ਸੀ, ਮਾਂ ਆਪਦੀ ਨਾਲ ਵੀ ਗੱਲਬਾਤ ਕਰਦਾ ਸੀ, ਇਹ ਨਹੀਂ ਕੋਈ ਗੱਲ। ਰਾਤ ਹੀ ਇਹਦੇ ਦਿਨੇ ਆਹ ਕੰਮ ਹੋ ਗਿਆ ਵਾ। ਤੇ ਮੇਰੀ ਹੱਥ ਜੋੜ ਕੇ ਬੇਨਤੀ, ਸੁਣਵਾਈ ਕੀਤੀ ਜਾਵੇ, ਇਹਦਾ ਕਤਲ ਹੋਇਆ, ਕੋਈ ਆਤਮ ਹੱਤਿਆ ਨਹੀਂ ਕੀਤੀ।
ਕਿੰਨੀ ਉਮਰ ਕਿੰਨੀ ਪਾਪਾ ਜੀ ਇਹਦੀ?
ਇਹਦੀ ਉਮਰ ਇੱਕੀ ਬਾਈ ਸਾਲ ਆ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹੈਂ?
ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਹੁਣ ਦਰਖਾਸਤ ਲਿਖਾਉਣ ਲੱਗੇ ਆ। ਆਂਦੇ ਪਹਿਲਾਂ ਮੁਲਾਜ਼ਾ ਕਰਾ ਕੇ ਉਹ ਦਰਖਾਸਤ ਫਿਰ ਅਸੀਂ ਲਿਖਣੀ ਆ।
ਠੀਕ।
ਵਿਆਹ ਵਿਆਹ
ਹਾਂ, ਇਹ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਭਰਾਵਾਂ ਦੇ ਗਾੜੀ ਵੀ ਆ।
ਵਿਆਹ ਜੇ?
ਵਿਆਹ ਜੇ ਪਾਪਾ ਜੀ?
ਵਿਆਹ ਹੀ ਕੁਆਰਾ ਜੀ?
ਇਹ ਹਾਲੀ ਕੁਆਰਾ ਹੀ ਆ, ਮੰਗਿਆ ਹੀ ਆ।
ਕਿੰਨੀ ਕੁ ਉਮਰ ਆ ਬੱਚੇ ਦੀ?
ਬੱਚੇ ਦੀ ਬਾਈ ਕੁ ਸਾਲ ਆ, ਇੱਕੀ ਬਾਈ ਸਾਲ।
ਵਿਆਹ ਕਦੋਂ ਦਾ ਧਰਿਆ ਸੀ ਇਹਦਾ?
ਵਿਆਹ ਮਹੀਨੇ ਦੋ ਤਿੰਨਾਂ ਦਾ ਰਹਿ ਗਿਆ। ਕੋਈ ਗੱਲਬਾਤ ਨਹੀਂ, ਕੋਈ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਗੀ।
ਠੀਕ ਹੈ।
ਇਹੋ ਆ ਵੀ ਇਹ ਜਿਹੜਾ ਇੱਥੇ ਰਾਤ ਇਹ ਕੰਮ ਹੋਇਆ ਵਾ, ਇਹ ਮਾਰੇ ਤੋਂ ਬਗੈਰ ਤੇ ਹੈ ਨਹੀਂ ਗਾ। ਜੇ ਲਮਕਦਾ ਵਾ ਤੇ ਉਹਦੀ ਧੌਣ ਲੰਮੀ ਹੋਣੀ ਚਾਹੀਦੀ। ਜੇ ਉਹ ਫਾਹ ਲਿਆ ਵਾ ਤੇ ਉਹਦੀ ਧੌਣ ਨੂੰ ਕੁਛ ਨਹੀਂ। ਉਹ ਜਿੱਥੇ ਰੱਸੀ ਲਮਕਾਈ ਆ ਨਾ, ਨਾ ਉਹਨੂੰ ਰੱਸੀ ਨੂੰ ਵਾਟਿਆ ਨਾ ਕੁਝ ਆ, ਉਹ ਉਸ ਤਰ੍ਹਾਂ ਹੀ ਆ ਧੌਣ ਉੱਥੇ ਜਿੱਥੇ ਰੱਸੀ ਲਮਕਾਈ ਉੱਥੇ ਹੀ ਫਾਹ ਦਾ ਫਾਹ ਉਸ ਤਰ੍ਹਾਂ ਨੀਲ ਪਿਆ ਵਾ। ਤੁਸੀਂ ਵੇਖ ਸਕਦੇ ਆ, ਵੇਖ ਸਕਦੇ।
ਠੀਕ ਹੈ ਜੀ।
ਮੇਰੀ ਹੱਥ ਜੋੜ ਕੇ ਇਹੋ ਬੇਨਤੀ ਹੈ ਤੁਹਾਡੇ ਭਰਾਵਾਂ ਦੇ ਗਾੜੀ, ਮੇਰੀ ਸੁਣਵਾਈ ਕੀਤੀ ਜਾਵੇ। ਗਰੀਬ ਬੰਦਾ ਦਿਹਾੜੀਦਾਰ ਆ, ਹੋਰ ਨਹੀਂ ਕੋਈ ਗੱਲ।
ਠੀਕ ਜੀ। ਸਰ, ਜਿਹੜਾ ਇੱਕ ਬਸੰਤ ਐਵਨਿਊ ਦੇ ਵਿੱਚ ਸਮਰਾ ਟਾਵਰ ਜਿਹੜਾ ਅੰਡਰ ਕੰਸਟਰਕਸ਼ਨ ਹੈਗਾ, ਉੱਥੇ ਜਿਹੜੀ ਇੱਕ ਡੈੱਡ ਬੋਡੀ ਮਿਲੀ, ਉਹ ਕੀ ਹੈਗਾ ਇਹ ਮਸਲਾ?
ਅੱਜ ਹੀ ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਲਰਾਜ ਸਿੰਘ, ਜੋ ਕਿ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਪੱਚੀ ਸਾਲ ਇਹਦੀ ਏਜ ਹੈ, ਇਹਨੇ ਅੱਜ ਪੌੜੀਆਂ ਦੇ ਵਿੱਚ ਚੁੰਨੀ ਨਾਲ ਅ, ਫਾਹਾ ਲੈ ਲਿਆ। ਜੋ ਇਸ ਸੰਬੰਧੀ ਸਾਡੀ ਅ, ਚੌਂਕੀ ਇੰਚਾਰਜ ਤੇ ਅਸੀਂ ਮੈਂ ਅਸੀਂ ਮੌਕੇ ਤੇ ਗਏ ਹਾਂ। ਜੋ ਵੀ ਸਾਡੇ ਵੱਲੋਂ ਹੁਣ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਵੇ।
ਕੀ ਕਾਰਨ ਕਾਰਨ ਕੀ ਸਰ?
ਸਰ, ਕਾਰਨ ਕੀ ਹੈਗਾ ਜੀ?
ਨਹੀਂ, ਇਸ ਬਾਰੇ ਹਜੇ ਕਲੀਅਰ ਨਹੀਂ ਹੋਇਆ ਹੋਇਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਹ।
ਸਰ, ਉਹਦੇ ਪਰਿਵਾਰਿਕ ਮੈਂਬਰਾਂ ਨਾਲ ਰਾਬਤਾ ਹੋਇਆ?
ਹਾਂਜੀ, ਉਹਨਾਂ ਨਾਲ ਹੋ ਗਿਆ, ਉਹ ਆ ਵੀ ਗਏ ਮੌਕੇ ਤੇ। ਬਾਕੀ ਉਹ ਜਿਸ ਹਿਸਾਬ ਨਾਲ ਵੀ ਉਹਨਾਂ ਨੂੰ ਕਿਸੇ ਤੇ ਡਾਊਟ ਹੋਏਗਾ ਜਾਂ ਕੋਈ ਵੀ ਉਹ ਕਰਨਗੇ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕਾਰਨਾਂ ਦਾ ਨਹੀਂ ਪਤਾ ਲੱਗਾ ਕਿਸੇ ਤਰ੍ਹਾਂ?
ਨਹੀਂ, ਹਜੇ ਕੁਛ ਨਹੀਂ ਪਤਾ।
ਠੀਕ।
ਉਹ ਜਿਹੜੀ ਕੰਸਟਰਕਸ਼ਨ ਚੱਲ ਰਹੀ, ਕਿੰਨੇ ਟਾਈਮ ਤੋਂ ਉੱਥੇ ਉਹ ਲੇਬਰ ਦਾ ਕੰਮ ਕਰ ਰਿਹਾ ਸੀ, ਉਹ ਕੀ ਕਰ ਰਿਹਾ ਸੀ ਉੱਥੇ?
ਹਾਂਜੀ, ਇਹ ਤਕਰੀਬਨ ਹਫ਼ਤੇ ਕੁ ਤੋਂ ਅਹ, ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ ਤੇ ਉੱਥੋਂ ਹੀ ਇਹ ਅਹ, ਠੇਕੇ ਤੇ ਲੈ ਕੇ ਤੇ ਕਾਰਪੈਂਟਰ ਦਾ ਇਹ ਕੰਮ ਕਰਦਾ ਹੈ ਤੇ ਹਫ਼ਤੇ ਕੁ ਤੋਂ ਉੱਥੇ ਹੀ ਕੰਮ ਕਰ ਰਿਹਾ ਸੀ ਜੀ ਇਹ।
ਤੇ ਇੱਥੇ ਹੀ ਰਹਿ ਰਿਹਾ ਸੀ?
ਜੀ, ਇੱਥੇ ਹੀ ਰਾਤ ਨੂੰ ਇੱਥੇ ਹੀ ਰਹਿ ਜਾਂਦੇ ਤੇ ਫਿਰ ਜਦੋਂ ਕੰਪਲੀਟ ਹੋ ਜਾਂਦਾ ਤਾਂ ਫਿਰ ਇਹ ਹੋਰ ਕਿਤੇ ਅਗਲੀ ਨੈਕਸਟ ਆਪਣਾ ਕੰਮ ਕਰਦੇ ਆ।
ਠੀਕ ਸਰ।